ਅੱਜ ਅਸੀਂ ਸਰਦਾਰ ਦਲਜੀਤ ਸਿੰਘ ਦੇ ਖੇਤ ਵਿੱਚ, ਪਿੰਡ ਚੱਕ ਅੰਬਰਸਰੀਆਂ ਦਾ, ਬਲਾਕ ਸਮਾਣਾ, ਡਿਸਟ੍ਰਿਕਟ ਪਟਿਆਲਾ, ਔਰ ਅੱਜ ਤਰੀਕ ਹੈ ਉੱਨੀ ਸਤੰਬਰ ਦੋ ਹਜ਼ਾਰ ਪੱਚੀ, ਔਰ ਇਹ ਉਹ ਖੇਤ ਹੈ ਜਿਸ ਦੇ ਵਿੱਚ ਅਸੀਂ A S R ਵਿਧੀ ਨਾਲ ਹੀਰਾ ਮਹਿਲ ਨੈਚੁਰਲ ਫਾਰਮਿੰਗ ਗਰੁੱਪ ਦੇ ਉਦਮਾਂ ਸਦਕਾ ਫਗਵਾੜਾ ਗੁੱਡ ਗਰੋ ਤਕਨੀਕ ਦੇ ਨਾਲ ਇਸ ਖੇਤ ਵਿੱਚ ਝੋਨੇ ਦੀ ਬਿਜਾਈ ਵੀਹ ਜੂਨ ਦੋ ਹਜ਼ਾਰ ਪੱਚੀ ਨੂੰ ਕੀਤੀ ਗਈ ਸੀ ਜੀ। ਅੱਜ ਲਗਭਗ ਤਿੰਨ ਮਹੀਨੇ ਨੱਬੇ ਦਿਨ ਪੂਰੇ ਹੋ ਗਏ ਜੀ, ਔਰ ਅੱਜ ਤੁਸੀਂ ਦੇਖ ਸਕਦੇ ਜੇ ਕਿ ਇਸ ਖੇਤ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਖੇਤ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਜਿਹੜਾ ਝੋਨਾ ਜਿਹੜਾ ਨਿਸਾਰੇ ਤੇ ਆ ਗਿਆ। ਇਹ ਛੱਬੀ ਵੈਰਾਈਟੀ ਆ ਜੀ, ਇੱਕ ਸੌ ਛੱਬੀ ਪੀ ਆਰ, ਔਰ ਇਹਦੇ ਵਿੱਚ ਇਸ ਏਰੀਏ ਦੇ ਮੁਤਾਬਿਕ ਬਹੁਤ ਘੱਟ ਖਾਦ, ਜਿਹੜੇ ਅਸੀਂ ਆਪਣੇ ਗੁਆਂਢੀਆਂ ਦੀ ਗੱਲ ਕਰਦੇ ਹਾਂ ਤੇ ਇਸ ਖੇਤ ਦੀ ਕੰਪੈਰੀਜ਼ਨ ਕਰਾਂਗੇ ਤਾਂ ਬਹੁਤ ਘੱਟ ਖਾਦ। ਔਰ ਅੱਜ ਇਹਦੇ ਵਿੱਚ ਪਾਣੀ ਲਾਇਆ ਜੀ, ਆ ਤੁਸੀਂ ਦੇਖ ਸਕਦੇ ਜੇ ਪਾਣੀ ਲੱਗਾ, ਕਿਉਂਕਿ ਝੋਨਾ ਨਿਸਾਰੇ ਤੇ ਆ, ਔਰ ਅੱਜ ਇਹ ਪਾਣੀ ਲੱਗਾ ਜੀ। ਇਹ ਛੇਵਾਂ ਪਾਣੀ ਆ ਜੀ, ਛੇ ਪਾਣੀ ਲੱਗਿਆ ਜੀ ਇਹਨੂੰ। ਔਰ ਇਸ ਏਰੀਏ ਦੇ ਵਿੱਚ ਬਹੁਤ ਘੱਟ ਬਾਰਿਸ਼ ਹੋਈ ਹੈ, ਬਹੁਤ ਘੱਟ ਬਾਰਿਸ਼। ਅਖੀਰਲੇ ਦਿਨਾਂ ਵਿੱਚ ਬਹੁਤ ਸਾਰੀ ਬਾਰਿਸ਼ ਹੋਈ ਪੰਜਾਬ ਦੇ ਵਿੱਚ, ਪਰ ਸਮਾਣੇ ਬਲਾਕ ਦੇ ਵਿੱਚ ਬਹੁਤ ਲਾਸਟ ਦੇ ਵਿੱਚ ਹੋ ਬਾਰਿਸ਼ ਆਈ ਹੈ ਜੀ, ਔਰ ਥੋੜ੍ਹੇ ਦਿਨ ਬਾਰਿਸ਼ ਹੋਈ, ਉਸ ਤਰ੍ਹਾਂ ਨਾਲ ਨਹੀਂ ਕਿ ਆਪਾਂ ਕਹਿ ਸਕਦੇ, ਪਰ ਫਿਰ ਵੀ ਸਿਰਫ ਛੇ ਪਾਣੀ ਲੱਗਿਆ ਜੀ ਹੁਣ ਤੱਕ। ਔਰ ਮੈਨੂੰ ਲੱਗਦਾ ਅਗਲੇ ਵੀਹ ਦਿਨਾਂ ਤੱਕ, ਪੱਚੀ ਦਿਨਾਂ ਤੱਕ ਇਹ ਜਿਹੜੀ ਫਸਲ ਹੈ ਇਹ ਸਾਡੀ ਤਿਆਰ ਹੋ ਜਾਣੀ ਹੈ ਜੀ। ਔਰ ਮੇਰੇ ਨਾਲ ਦਲਜੀਤ ਸਿੰਘ ਜੀ ਵੀ ਨਾਲ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਉਹ ਇਹਨੂੰ ਦੇਖ ਰੇਖ ਸਾਰੀ ਉਹ ਵੇਖ ਰਹੇ ਸੀ ਇਹਨੂੰ ਟਾਈਮ ਟੂ ਟਾਈਮ। ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਖੇਤ ਦੇ ਨਾਲ ਕੀ ਤਜਰਬੇ ਨੇ ਉਹਨਾਂ ਦੇ। ਹਾਂਜੀ ਸਰਦਾਰ ਸਾਹਿਬ, ਕੀ ਹਾਲ ਚਾਲ?
ਬੜਾ ਵਧੀਆ ਜੀ ਬਾਈ ਜੀ, ਬਹੁਤ ਵਧੀਆ ਜੀ।
ਹਾਂ, ਕੀ ਤਜਰਬਾ ਜੀ ਤੁਹਾਡਾ ਇਸ ਵਿਧੀ ਨੂੰ ਲੈ ਕੇ?
ਤਜਰਬੇ ਦੀ ਗੱਲ ਡਾਕਟਰ ਸਾਹਿਬ ਇਹ ਆ ਕਿ ਇਹ ਜਿਹੜਾ ਖੇਤ ਆ ਜਿਹਦੇ 'ਚ ਆਪਾਂ ਜੀਰੀ ਬੀਜੀ ਆ, ਇਹ ਸਾਡੇ ਏਰੀਏ ਦਾ ਜੇ ਆਪਾਂ ਕਹੀਏ ਸਭ ਤੋਂ ਮਾੜੀ ਮਿੱਟੀ ਵਾਲਾ ਖੇਤ ਸੀਗਾ। ਉਪਜਾਊ ਪੱਖੋਂ ਜਾਂ ਮਿੱਟੀ ਜੇ ਰੇਤਲੀ ਜੀ ਮਿੱਟੀ ਸੀਗੀ, ਇਹਦੀ ਤਸੀਰ ਮਿੱਟੀ ਦੀ ਰੇਤਲੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਇਹਦੇ ਵਿੱਚ ਆਪਾਂ ਚਾਰ ਹੀ ਥੈਲੇ ਯੂਰੀਆ ਪਾਇਆ, ਹੋਰ ਇਹ 'ਚ ਨਾ ਕੋਈ ਪਦਾਨ ਪਾਈ ਆ ਤੇ ਨਾ ਕੋਈ ਹੋਰ ਐਰਾ ਵਗੈਰਾ ਕੋਈ ਚੀਜ਼ ਪਾਈ, ਕਿਸੇ ਤਰ੍ਹਾਂ ਦਾ ਹੋਰ ਕੁਛ ਨਹੀਂ ਪਾਇਆ।
ਹੂੰ
ਇੱਕ ਸਪਰੇਅ ਹੁਣ ਕੀਤੀ ਹੈ ਕੱਲ੍ਹ ਪਰਸੋਂ ਆ ਕੇ ਤੇ ਤੇ ਜਿਸ ਹਿਸਾਬ ਨਾਲ ਅਸੀਂ ਇਹਦੀ ਮਿਹਨਤ ਕੀਤੀ ਆ, ਉਸ ਹਿਸਾਬ ਨਾਲ ਇਹ ਬਹੁਤ ਵਧੀਆ ਆ ਤੇ ਕਾਮਯਾਬੀ ਵੱਲ ਵਧ ਰਿਹਾ।
ਹੂੰ ਹੂੰ
ਜਿਹੜੀਆਂ ਕੋਈ ਅਗਲੀਆਂ ਕਮੀਆਂ ਪੇਸ਼ੀਆਂ ਹੋਣਗੀਆਂ ਅਸੀਂ ਅੱਗੇ ਕੱਢ ਲਾਂਗੇ, ਪਰ ਅਸੀਂ ਇਹ ਤੋਂ ਸੰਤੁਸ਼ਟ ਹਾਂ ਜੀ।
ਜਿਵੇਂ ਤੁਹਾਨੂੰ ਤੁਹਾਡੇ ਜਦੋਂ ਆਪਾਂ ਇਹਦੀ ਬਿਜਾਈ ਕਰ ਰਹੇ ਸੀ, ਤੁਹਾਡੇ ਗੁਆਂਢੀ ਹੋਰ ਅੜੋਸ ਪੜੋਸ ਵਾਲੇ ਤੁਹਾਨੂੰ ਕਿਵੇਂ ਦੀਆਂ ਗੱਲਾਂ ਕਰ ਰਹੇ ਸੀ? ਅੱਜ ਦਾ ਸਮੇਂ ਵਿੱਚ ਤੁਹਾਨੂੰ ਲੱਗਦਾ ਕਿ ਉਹਨੂੰ ਵੇਖ ਕੇ ਉਹਨਾਂ ਦੇ ਵਿੱਚ ਵੀ ਕੋਈ ਚੇਂਜ ਆਊਗੀ, ਪਰਿਵਰਤਨ ਆਊਗਾ ਉਹਨਾਂ ਦੀ ਸੋਚ?
ਦੇਖੋ ਜੀ, ਬਿਲਕੁਲ ਆਉਣਾ ਚਾਹੀਦਾ। ਉਹਨਾਂ ਨੂੰ ਬੜੇ ਤੌਖਲੇ ਸੀਗੇ, ਬੜੇ ਉਹਨਾਂ ਦੇ ਜਿਹੜੇ ਉਹ ਸੀਗੇ, ਮਤਲਬ ਉਹਨਾਂ ਦੇ ਮਨ ਦੇ ਸਵਾਲ ਸੀਗੇ, ਤੇ ਉਹ ਹੁਣ ਜਦੋਂ ਜਿਉਂ ਜਿਉਂ ਆਪਾਂ ਅੱਗੇ ਵਧਾਂਗੇ ਉਵੇਂ ਦੂਰ ਹੋ ਜਾਊਗਾ।
ਹੂੰ ਹੂੰ
ਜੇ ਆਪਾਂ ਖੁਦ ਪ੍ਰੈਕਟੀਕਲ ਨਹੀਂ ਕਰਦੇ ਤੇ ਆਪਾਂ ਉਹਨਾਂ ਦੇ ਉਹ ਤੌਖਲੇ ਵੀ ਦੂਰ ਨਹੀਂ ਕਰ ਸਕਦੇ, ਜਿਹੜੇ ਉਹਨਾਂ ਦੇ ਮਾਈਂਡ ਦੇ ਵਿੱਚ ਕੁਐਸਚਨ ਨੇ ਉਹ ਆਪਾਂ ਪੂ- ਕੱਢ ਨਹੀਂ ਸਕਦੇ। ਇਸ ਕਰਕੇ ਪ੍ਰੈਕਟੀਕਲੀ ਜਿੰਨਾ ਚਿਰ ਆਪਾਂ ਹੁਣ ਇਹ ਪ੍ਰੈਕਟੀਕਲ ਕਰ ਲਿਆ ਆਪਾਂ ਇਹਨੂੰ, ਇਸ ਚੀਜ਼ ਨੂੰ, ਤੇ ਅੱਗੇ ਤੋਂ ਜਿਹੜੀਆਂ ਕਮੀਆਂ ਪੇਸ਼ੀਆਂ ਹੋਣਗੀਆਂ ਅਸੀਂ ਇਹਨੂੰ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਤੇ ਆਂਢੀ ਗੁਆਂਢੀ ਬੜੇ ਖੁਸ਼ ਆ, ਉਹ ਕਹਿ ਰਹੇ ਕਿ ਅਸੀਂ ਵੀ ਗਾਂਹ ਤੋਂ ਦੋ ਦੋ ਤਿੰਨ ਤਿੰਨ ਕਿੱਲੇ ਜ਼ਰੂਰ ਬੀਜਾਂਗੇ। ਤੇ
ਕਿ ਤੁਹਾਡੇ ਇੱਥੇ ਮ- ਮੋਟਰ ਦਾ ਪਾਣੀ ਦਾ ਲੈਵਲ ਕੀ ਹੈ ਜੀ, ਦੱਸਿਆ ਜਾਂਦਾ?
ਸਾਡੇ ਤਾਂ ਜੀ ਜਿੱਦਾਂ ਇੱਕ ਡਾਰਕ ਜ਼ੋਨ ਦੇ ਵਿੱਚ ਸਾਡਾ ਜ਼ੋਨ ਪੈਂਦਾ ਸਮਾਣਾ, ਪਾਤੜਾਂ ਜ਼ਿਲ੍ਹਾ, ਸਾਰੇ ਪਟਿਆਲਾ ਜਿਹੜਾ ਡਾਰਕ ਜ਼ੋਨ 'ਚ ਪੈ ਰਿਹਾ।
ਹੂੰ ਠੀਕ ਹੈ ਜੀ।
ਤੇ ਸਾਡੇ ਇੱਕ ਸੌ ਪੈਂਹਠ ਸੱਠ ਜਿਹੜੇ ਪੈਪ ਪੈਂਦੇ ਆ, ਪਾਣੀ ਬੜਾ ਡੂੰਘਾ ਆ, ਤੇ ਉਸ ਵਾਸਤੇ ਬੜਾ ਜ਼ਰੂਰੀ ਆ ਕਿ ਇਦਾਂ ਦੀ ਵਿਧੀ ਅਪਣਾਈ ਜਾਵੇ।
ਹੂੰ ਹੂੰ ਹੂੰ
ਦੂਜੀ ਗੱਲ, ਜਿੱਦਾਂ ਹੁਣ ਹਲਦੀ ਪੈ ਰਹੀ ਆ ਅੱਜ ਦੇ ਦਿਨਾਂ ਦੇ ਵਿੱਚ ਆ ਕੇ, ਹਲਦੀ ਦੀ ਬਹੁਤ ਪ੍ਰੋਬਲਮ ਆ, ਹਲਦੀ ਰੋਗ ਆ ਰਿਹਾ।
ਹਲਦੀ ਰੋਗ ਆ ਰਿਹਾ। ਹੂੰ
ਤੇ ਮੈਨੂੰ ਲੱਗਦਾ ਕਿ ਜਿਵੇਂ ਪਾਣੀ ਵੀ ਘੱਟ ਆ ਰਿਹਾ ਤੇ ਆਪਾਂ ਇਹਨੂੰ ਇਦਾਂ ਬੀਜਦੇ ਆ ਤੇ ਇਹਦੇ ਨਾਲ ਬਿਮਾਰੀ ਹਲਦੀ ਵਗੈਰਾ ਕੁਝ ਨਹੀਂ ਆਊਗੀ। ਇਹ ਤੋਂ ਬੜੀ ਰਾਹਤ ਵਾਲੀ ਗੱਲ ਆ ਇਹ।
ਹੂੰ ਹੂੰ ਠੀਕ ਹੈ ਜੀ।
ਤੇ ਅੱਗੇ ਜਿਉਂ-ਜਿਉਂ ਹੋਊਗਾ ਅਸੀਂ ਆਪਾਂ ਸਾਂਝੀ ਕਰਦੇ ਰਵਾਂਗੇ। ਅਜੇ ਤੱਕ ਸਾਰਾ ਕੁਝ ਜੋ ਆ ਉਹ ਪੋਜ਼ਿਟਿਵ ਹੀ ਹੈ ਜੀ।
ਧੰਨਵਾਦ ਜੀ। ਤਾਂ ਤੁਸੀਂ ਵੇਖ ਸਕਦੇ ਜੇ ਕਿ ਜਿਹੜੇ ਕਿਸਾਨ ਨੇ ਸਰਦਾਰ ਦਲਜੀਤ ਸਿੰਘ ਜੀ, ਉਹਨਾਂ ਦਾ ਇਹ ਪਹਿਲਾ ਤਜਰਬਾ ਸੀ ਔਰ ਬੜੇ ਸੰਤੁਸ਼ਟ ਨਜ਼ਰ ਆ ਰਹੇ ਨੇ। ਔਰ ਉਹਨਾਂ ਦਾ ਮੰਨਣਾ ਕਿ ਉਹਨਾਂ ਦੇ ਉਹਨਾਂ ਨੂੰ ਵੇਖ ਕੇ ਜਿਹੜੇ ਉਹਨਾਂ ਦੇ ਗਵਾਂਢੀ ਨੇ, ਨਾਲ ਦੇ ਖੇਤਾਂ ਵਾਲੇ ਨੇ, ਉਹ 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 ਵੀ ਆਪਣਾ ਮਨ ਬਣਾ ਰਹੇ ਨੇ ਕਿ ਅਗਲੇ ਦਿਨਾਂ, ਅਗਲੇ ਸਮੇਂ ਦੇ ਵਿੱਚ ਅਸੀਂ ਵੀ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਇੱਕ ਇੱਕ ਜਾਂ ਦੋ ਦੋ ਖੇਤ ਇਸ ਤਰ੍ਹਾਂ ਨਾਲ ਬਿਜਾਈ ਕਰਾਂਗੇ। ਔਰ ਇੰਨੀ ਥੋੜ੍ਹੀ ਖਾਦ ਪਾ ਕੇ ਔਰ ਇੰਨੇ ਘੱਟ ਪਾਣੀ ਨਾਲ, ਇੰਨੇ ਥੋੜ੍ਹੇ ਖਰਚੇ ਦੇ ਨਾਲ ਜੇ ਕਿਸਾਨ ਦੇ ਇਸ ਤਰ੍ਹਾਂ ਨਾਲ ਉਹ ਹੋ ਰਿਹਾ, ਤਾਂ ਮੈਨੂੰ ਲੱਗਦਾ ਕਿ ਬਹੁਤ ਸੋਹਣੀ ਗੱਲ ਜਾ ਰਹੀ ਹੈ ਜੀ। ਤੁਸੀਂ ਤੁਹਾਡੇ ਸਾਹਮਣੇ ਜੀਰੀ ਵੇਖ ਸਕਦੇ ਜੇ, ਬਿਲਕੁਲ ਇੱਕ ਸਾਰਤਾ ਦੇ ਵਿੱਚ ਹੈ ਔਰ ਬੜੀ ਫਾਈਨ ਨਜ਼ਰ ਆ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਰੋਗ ਵਾਲੀ ਗੱਲ ਨਜ਼ਰ ਵੀ ਨਹੀਂ ਆ ਰਹੀ ਕਿ ਜਿਵੇਂ ਅੱਜ ਕੱਲ੍ਹ ਹਲਦੀ ਰੋਗ ਦਾ ਬਹੁਤ ਪੰਜਾਬ ਦੇ ਵਿੱਚ ਅ, ਚਰਚਾ ਚੱਲ ਰਹੀ ਹੈ ਐਟ ਪ੍ਰੈਜ਼ੈਂਟ। ਤਾਂ ਇਹ ਹੈ ਜੀ ਤੁਹਾਡੇ ਸਾਹਮਣੇ। ਧੰਨਵਾਦ ਜੀ।